ਪੰਜਾਬ ਦੇ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਤ੍ਰਿਪੜੀ ਇਲਾਕੇ ਦੇ ਵਿੱਚ ਪਾਣੀ ਵਾਲੀ ਟੈਂਕੀ, ਪਾਰਕ ਨੇੜੇ ਡਿਸਪੈਂਸਰੀ ਤੇ ਡੇਂਗੂ ਮੱਛਰ ਵਿਰੁੱਧ ਜਾਗਰੂਕਤਾ ਮੁਹਿੰਮ ਦੀ ਸ਼ੁਰੂਆਤ ਕਰਦਿਆਂ ਅੱਜ ਨੈਸ਼ਨਲ ਡੇਂਗੂ ਦਿਵਸ ਦੇ ਮੌਕੇ ਤੇ ਡੇਂਗੂ ਤੇ ਚਿਕਨਗੁਨੀਆ ਬਿਮਾਰੀ ਤੋਂ ਬਚਾਅ ਲਈ ਜਾਗਰੂਕਤਾ ਮੁਹਿੰਮ ਅਗਵਾਈ ਕੀਤੀ। ਅੱਜ ਤ੍ਰਿਪੜੀ ਅ, ਖੇਤਰ ਤੋਂ ਡੇਂਗੂ ਮੱਛਰ ਦੇ ਲਾਰਵਾ ਦੀ ਵਿਸ਼ੇਸ਼ ਚੈਕਿੰਗ ਮੁਹਿੰਮ ਮੌਕੇ ਕਈ ਘਰਾਂ ਦੇ ਵਿੱਚ ਡੇਂਗੂ ਦਾ ਲਾਰਵਾ ਮਿਲਿਆ ਅਤੇ ਸਿਹਤ ਵਿਭਾਗ ਦੀਆਂ ਟੀਮਾਂ ਨੇ ਇਸ ਨੂੰ ਨਸ਼ਟ ਅ, ਕਰਦਿਆਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਡੇਂਗੂ ਮੱਛਰ ਦੇ ਅ, ਡੰਗ ਤੋਂ ਬਚਾਅ ਲਈ ਤੁਰੰਤ ਸਾਵਧਾਨੀਆਂ ਵਰਤੇ ਵਰਤਦੇ ਹੋਏ ਆਪਣੇ ਘਰਾਂ ਦੇ ਆਲੇ ਦੁਆਲੇ ਖੜੇ ਸਾਫ਼ ਪਾਣੀ ਤੋਂ ਸਰੋਤਾਂ ਨੂੰ ਸਾਫ਼ ਕਰਨਾ ਤਾਂ ਮੱਛਰ ਦੇ ਕੱਟਣ ਤੋਂ ਬਚਾਅ ਕੀਤਾ ਜਾ ਸਕੇ।
ਅ, ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਬਲਬੀਰ ਸਿੰਘ, ਸਿਹਤ ਮੰਤਰੀ ਪੰਜਾਬ। ਮੈਂ ਇਸ ਵੇਲੇ ਤ੍ਰਿਪੜੀ ਦਾ ਜਿਹੜਾ ਸਭ ਤੋਂ ਫੇਮਸ, ਜਿਹਨੂੰ ਅਸੀਂ ਟੈਂਕੀ ਵਾਲਾ ਚੌਕ ਕਹਿੰਦੇ ਆ, ਉਹਦੇ ਵਿੱਚ ਹੈਗੇ ਆ ਜੀ। ਅਸੀਂ ਅੱਜ ਤ੍ਰਿਪੜੀ ਦੇ ਵਿੱਚ, ਜਿਹੜਾ ਕਿ ਸਾਡਾ ਬਹੁਤ ਹੀ ਇੱਕ ਡੈਂਸਲੀ ਪੋਪੂਲੇਟਡ ਪੋਪੂਲੇਸ਼ਨ ਏਰੀਆ ਹੈਗਾ, ਉੱਥੇ ਅੱਜ ਅਸੀਂ ਜਿਹੜੀ ਕੈਂਪੇਨ ਹੈ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਕੈਂਪੇਨ ਸ਼ੁਰੂ ਕੀਤੀ ਹੈ ਤੇ ਅੱਜ ਨੈਸ਼ਨਲ ਡੇਂਗੂ ਦਿਨ ਵੀ ਆ। ਤੇ ਇਹਦਾ ਜਿਹੜਾ ਥੀਮ ਵੀ ਉਹੀ ਹੈ ਕਿ ਜੇ ਤੁਸੀਂ ਅ, ਮੱਛਰ ਨੂੰ ਜੇ ਮੱਛਰ ਤੋਂ ਮਤਲਬ ਕੱਟਣ ਤੋਂ ਬਚ ਜਾਓਗੇ ਤਾਂ ਤੁਸੀਂ ਡੇਂਗੂ ਤੋਂ ਬਚ ਜਾਓਗੇ। ਤੇ ਇਹ ਜ਼ਰੂਰੀ ਆ ਕਿ ਤੁਹਾਨੂੰ ਪਤਾ ਹੋਵੇ ਕਿ ਡੈਂਗੀ ਦਾ ਮੱਛਰ ਪੈਦਾ ਕਿੱਥੇ ਹੁੰਦਾ ਤੇ ਇਹ ਕੱਟਦਾ ਕਦੋਂ ਹੈ। ਡੈਂਗੀ ਦਾ ਮੱਛਰ ਤੁਹਾਡੇ ਘਰ 'ਚ ਪੈਦਾ ਹੁੰਦਾ, ਜਿਵੇਂ ਮੈਂ ਤੁਹਾਨੂੰ ਹੁਣੇ ਥੋੜੀ ਦੇਰ ਪਹਿਲਾਂ ਦਿਖਾਇਆ ਕਿ ਦੋ ਜਿਹੜੇ ਡੈਜ਼ਰਟ ਕੂਲਰ ਸੀ ਉਹਨਾਂ ਦੇ ਵਿੱਚ ਸੀ, ਗਮਲੇ ਦੇ ਵਿੱਚ ਸੀ, ਪੰਛੀਆਂ ਵਾਸਤੇ ਕਟੋਰਾ ਰੱਖਦੇ ਆ ਉਹਦੇ ਵਿੱਚ ਸੀ, ਫਰਿੱਜ ਦੀ ਟਰੇ ਦੇ ਵਿੱਚ ਸੀ। ਔਰ ਇਸੇ ਤਰ੍ਹਾਂ ਜਿਹੜਾ ਤੁਹਾਡਾ ਜਿਹੜਾ ਲੋਕ ਅੱਜ ਕੱਲ੍ਹ ਪਾਣੀ ਸ਼ਾਰਟੇਜ ਹੁੰਦੀ ਆ ਗਰਮੀਆਂ ਦੇ ਵਿੱਚ, ਉਹ ਸਟੋਰ ਕਰ ਲੈਂਦੇ ਆ, ਮਤਲਬ ਟੱਬ ਭਰ ਲੈਂਦੇ ਆ, ਬਾਲਟੀਆਂ ਭਰ ਲੈਂਦੇ ਆ, ਡਰਮ ਭਰ ਲੈਂਦੇ ਆ, ਉਹਨਾਂ ਦੇ ਵਿੱਚ ਬਰੀਡ ਕਰ ਰਿਹਾ ਸੀਗਾ। ਇਸੇ ਤਰ੍ਹਾਂ ਜਿਹੜੀਆਂ ਕੰਸਟਰਕਸ਼ਨ ਸਾਈਟ ਹੈ, ਉਹਨਾਂ ਨੂੰ ਪਾਣੀ ਬਹੁਤ ਚਾਹੀਦਾ ਹੁੰਦਾ ਤੇ ਉਹ ਉੱਥੇ ਵੱਡਾ ਸਾਰਾ ਚੁਬੱਚਾ ਬਣਾ ਲੈਂਦੇ ਆ, ਇੱਕ ਹੌਦੀ ਬਣਾ ਲੈਂਦੇ ਆ, ਉਹਦੇ ਸਟੋਰ ਕਰਦੇ ਆ, ਉਹਦੇ 'ਚ ਬਰੀਡ ਕਰਦਾ। ਜਿਹੜੀਆਂ ਟਾਇਰਾਂ ਵਾਲੀਆਂ ਦੁਕਾਨਾਂ ਹੈਗੀਆਂ, ਹੋਰ ਵਰਕਸ਼ਾਪ ਹੈਗੀਆਂ, ਉਹ ਸੜਕ ਤੇ ਟਾਇਰ ਲਟਕਾ ਦਿੰਦੇ, ਉਹਦੇ 'ਚ ਪਾਣੀ ਖੜਾ ਹੁੰਦਾ। ਜਿੱਥੇ ਵੀ ਸਟੈਗਨੈਂਟ ਵਾਟਰ ਹੋਏਗਾ, ਕੋਈ ਵੀ ਤੁਸੀਂ ਜੇ ਟੁੱਟਿਆ ਹੋਇਆ ਠੀਕਰਾ ਸੁੱਟਿਆ ਹੋਇਆ ਜਾਂ ਤੁਹਾਡੇ ਘਰ ਦੀ ਛੱਤ, ਜਿਹੜੀ ਛੱਤ ਦੀ ਟੈਂਕੀ ਆ, ਉਹਦੇ 'ਤੇ ਨਹੀਂ ਹੈ। ਸੋ ਇਹ ਤੁਹਾਡੇ ਘਰ ਵਿੱਚ ਬਰੀਡ ਕਰਦਾ, ਦਿਨੇ ਕੱਟਦਾ ਔਰ ਬੜੀ ਨਾਮੁਰਾਦ ਬਿਮਾਰੀ ਡੈਂਗੂ ਤੇ ਚਿਕਨਗੁਨੀਆ ਇਹਦੇ ਨਾਲ ਹੁੰਦੇ ਆ। ਸੋ ਇਹਦੇ ਵਾਸਤੇ ਜ਼ਰੂਰੀ ਆ ਕਿ ਹਰ ਇੱਕ ਬੰਦਾ ਅਵੇਅਰ ਹੋਵੇ, ਉਹਦੇ ਉਹਦੇ ਵਾਸਤੇ ਜਿਹੜਾ ਹੈਗਾ ਉਹਨੂੰ ਪਤਾ ਹੋਵੇ ਤਾਂ ਕਿ ਉਹ ਆਪਣੇ ਘਰ ਦੇ ਵਿੱਚ ਉਹਦੀ ਬਰੀਡਿੰਗ ਨਾ ਹੋਣ ਦੇਵੇ। ਦੂਜੀ ਗੱਲ ਹੈ ਕਿ ਸਾਡੀ ਫੌਜ ਨੇ, ਸਾਡੀ ਆਰਮੀ ਨੇ, ਸਾਡੇ ਏਅਰ ਫੋਰਸ ਨੇ ਔਰ ਸਾਡੀ ਨੇਵੀ ਨੇ ਇੱਕ ਬਹੁਤ ਹੀ ਜਿਹੜੀ ਬਹਾਦਰੀ ਨਾਲ ਪਾ- ਜਿਹੜਾ ਯੁੱਧ ਸੀਗਾ ਪਾਕਿਸਤਾਨ ਵਿਰੁੱਧ, ਉਹਦੇ 'ਚ ਲੜਾਈ ਲੜੀ ਔਰ ਦੇਸ਼ ਨੂੰ ਉਹਨਾਂ ਨੇ ਜਿਤਾਇਆ, ਉਹਨਾਂ ਨੇ ਦੁਸ਼ਮਣ ਦੇ ਵਾਰਾਂ ਤੋਂ ਬਚਾਇਆ। ਇਹਦੇ ਵਿੱਚ ਆਰਮੀ ਥੋੜ੍ਹੀ ਜਿਹੀ ਅਲੱਗ ਹੈ ਜੀ। ਮੇਰੇ ਨਾਲ ਜਿਹੜਾ ਮੈਂ ਸਿਹਤ ਮੰਤਰੀ ਹਾਂ, ਸਭ ਤੋਂ ਉੱਪਰ ਸਿਹਤ ਮਹਿਕਮੇ 'ਚ, ਤੇ ਆਹ ਸਾਡੀ ਹੈਗੀ ਆ ਜੀ ਇਨਫੈਂਟਰੀ, ਜਿਹੜੇ ਆਸ਼ਾ ਵਰਕਰਸ ਆ, ਤੇ ਇਹ ਸਾਡੀ ਜਿਹੜੀ ਹੁੰਦੀ ਹੈ ਇੱਕ ਜਿਹੜੇ ਤੁਹਾਡੇ ਜਿਵੇਂ ਆਪਾਂ ਕਹਿੰਦੇ ਸੀਗੇ ਨਾ ਜੀ ਕਿ ਇੱਕ ਟੈਰੀਟੋਰੀਅਲ ਆਰਮੀ ਆ ਸਾਡੀ, ਜਿਹੜੇ ਆ ਖੜੇ ਆ ਆਪਣੇ ਨਰਸਿੰਗ ਸਟੂਡੈਂਟਸ ਖੜੇ ਆ, ਪੈਰਾਮੈਡਿਕ ਸਟੂਡੈਂਟਸ ਖੜੇ ਆ, ਤੇ ਆ ਜਿਹੜੇ ਮੇਰੇ ਨਾਲ ਇੱਧਰ ਖੜੇ ਆ ਸਿਵਲ ਸਰਜਨ, ਆਪਣੇ ਐਪੀਡੈਮੀਓਲੋਜਿਸਟ ਡਾਕਟਰਸ, ਇਹ ਸਾਰੇ ਸਾਡੇ ਜਿਹੜੇ ਰੈਗੂਲਰ ਆਰਮੀ ਆ ਸਾਡੀ। ਤੇ ਇਹ ਅ, ਜਿਹੜੇ ਪਾਲਿਸੀ ਮੇਕਰ ਹੈ। ਤੇ ਅਸੀਂ ਸਾਰੇ ਇਕੱਠੇ ਹੋ ਕੇ ਲੋਕਾਂ ਦੇ ਘਰ ਘਰ ਜਾ ਕੇ, ਸਾਡਾ ਪਹਿਲਾ ਮਕਸਦ ਹੈ ਕਿ ਅਸੀਂ ਸਭ ਤੋਂ ਪਹਿਲਾਂ ਜਿਹੜੀਆਂ ਪੰਜਾਬ ਦੀਆਂ ਸੀਗੀਆਂ ਅ, ਤਕਰੀਬਨ ਤਕਰੀਬਨ ਇੱਕੀ ਬਾਈ ਹਜ਼ਾਰ ਆਸ਼ਾ ਵਰਕਰਸ, ਉਹਨਾਂ ਨੂੰ ਟ੍ਰੇਨਿੰਗ ਦਿੱਤੀ। ਫਿਰ ਅਸੀਂ ਪੰਜਾਹ ਹਜ਼ਾਰ ਨਰਸਿੰਗ ਸਟੂਡੈਂਟਸ ਤੇ ਪੰਜਾਹ ਹਜ਼ਾਰ ਦੂਜੇ ਪੈਰਾਮੈਡਿਕਸ ਨੂੰ ਟ੍ਰੇਨਿੰਗ ਦਿੱਤੀ। ਅਸੀਂ ਪੂਰੀ ਫੌਜ ਤਿਆਰ ਕਰਕੇ, ਜਿਵੇਂ ਸਾਡੀਆਂ ਫੌਜਾਂ ਨੇ ਲੜਿਆ ਇੱਕ ਅ, ਬਹੁਤ ਹੀ ਅਨੁਸ਼ਾਸਿਤ ਤਰੀਕੇ ਦੇ ਨਾਲ ਅਸੀਂ ਉਸ ਤਰ੍ਹਾਂ ਲੜਾਈ ਲੜ ਰਹੇ ਹਾਂ। ਔਰ ਪਿਛਲੀ ਵਾਰ ਪੰਜਾਹ ਪਰਸੈਂਟ ਰਿਡਕਸ਼ਨ ਹੋਈ ਸੀ, ਇਸ ਵਾਰੀ ਅਸੀਂ ਅੱਸੀ ਪਰਸੈਂਟ ਰਿਡਕਸ਼ਨ ਕਰਾਂਗੇ। ਤੋ ਇਹ ਜਿ- ਜਿੱਦਾਂ ਉਹਨਾਂ ਫੌਜੀਆਂ ਦਾ ਸਨਮਾਨ ਹੋ ਰਿਹਾ, ਇਹਨਾਂ ਫੌਜੀਆਂ ਦਾ ਵੀ ਸਨਮਾਨ ਹੋਏਗਾ ਜਿਹੜੇ ਵਧੀਆ ਕੰਮ ਕਰਨਗੇ, ਜਿਹੜੇ ਆਪਣੇ ਆਪਣੇ ਮਹੱਲੇ ਨੂੰ, ਇਹ ਲੋਕਾਂ ਵਾਸਤੇ ਵੀ ਹੈ ਜੀ, ਕੌਂਸਲਰ ਵਾਸਤੇ ਵੀ ਹੈ, ਜਿਹੜੇ ਆਪਣੇ ਮਹੱਲੇ ਨੂੰ ਡੇਂਗੂ ਮੁਕਤ ਰੱਖ ਸਕਣਗੇ ਸੀਜ਼ਨ ਦੇ ਵਿੱਚ, ਵੀ ਸਾਰਾ ਸੀਜ਼ਨ ਉੱਥੇ ਡੇਂਗੂ ਦਾ ਕੇਸ ਨਹੀਂ ਹੋਇਆ, ਉਹਨਾਂ ਨੂੰ ਮੈਂ ਪੰਦਰਾਂ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਨੂੰ ਸਪੈਸ਼ਲ ਉਹਨਾਂ ਦਾ ਸਨਮਾਨ ਕਰੂੰਗਾ। ਉਹਨਾਂ ਐਮਸੀਆਂ ਦਾ, ਉਹਨਾਂ ਆਸ਼ਾ ਵਰਕਰ ਦਾ, ਉਹਨਾਂ ਸਟੂਡੈਂਟਸ ਦਾ ਔਰ ਉਹਨਾਂ ਡਾਕਟਰਸ ਦਾ, ਸਾਰਿਆਂ ਦਾ ਸਨਮਾਨ ਕਰਾਂਗਾ। ਜਿਹੜੇ ਅ, ਪੰਜਾਬ ਦੇ ਵਿੱਚ ਜਿਹੜੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਘੱਟ ਡੇਂਗੂ ਦੇ ਕੇਸਸ ਆਉਣਗੇ, ਉਹਦੇ ਸਿਵਲ ਸਰਜਨ ਨੂੰ ਇਨਾਮ ਮਿਲੇਗਾ। ਜੇ ਉਹ ਵਧੀਆ ਜਿਹੜਾ ਐਪੀਡੈਮੀਓਲੋਜਿਸਟ ਹੋਏਗਾ, ਉਹਨਾਂ ਨੂੰ ਆਪਣੇ ਮਨਪਸੰਦ ਦੀਆਂ ਪੋਸਟਿੰਗ ਵੀ ਮਿਲਣਗੀਆਂ, ਹੋਰ ਵੀ ਤਰੱਕੀਆਂ ਵੀ ਮਿਲਣਗੀਆਂ। ਸੋ ਇਹ ਜਿਹੜਾ ਅ, ਪੰਜਾਬ ਦੇ ਵਿੱਚ ਜੋ ਸ਼੍ਰੀ ਅਰਵਿੰਦ ਕੇਜਰੀਵਾਲ ਭਗਵੰਤ ਮਾਨ ਕਲਚਰ ਲੈ ਕੇ ਆਏ ਆ ਵੀ ਤੁਸੀਂ ਮੈਰਿਟ ਮੈਰਿਟੋਕ੍ਰੇਸੀ ਜਿਹੜੀ ਆ, ਜਿਹੜਾ ਜਿਹੜਾ ਬੰਦਾ ਕੰਮ ਕਰੇਗਾ ਉਹ ਅੱਗੇ ਜਾਏਗਾ, ਜਿਹੜੇ ਸਿਫਾਰਸ਼ੀ ਆ ਉਹਨਾਂ ਨੂੰ ਹੌਲੀ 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 ਪਿੱਛੇ ਕਰ ਦਾਂਗੇ।